ਸੰਤ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਬੈਠੇ ਹੋਏ ਤੇ ਨਾਲ ਦੋ ਮਹਾਂਪੁਰਸ਼ ਹੋਰ ਬੈਠੇ। ਗੁਰੂ ਦੀਆਂ ਗੱਲਾਂ ਚੱਲ ਪਈਆਂ, ਗੁਰੂ ਦੇ ਪਿਆਰਿਆਂ ਦੀਆਂ ਗੱਲਾਂ ਚੱਲ ਪਈਆਂ। ਗੱਲ ਚੱਲ ਪਈ ਅਰਦਾਸ ਤੇ। ਦੱਸੋ ਭਾਈ ਕੋਈ। ਉਹ ਕਹਿੰਦੇ ਜੀ ਜਿਹੜੇ ਸਾਡੇ ਮਹਾਂਪੁਰਸ਼ ਨੇ, ਅਸੀਂ ਕੋਈ ਅਰਦਾਸ ਕਰਦੇ ਹਾਂ ਹਫਤੇ ਦੇ ਵਿੱਚ ਵਿੱਚ ਪੂਰੀ ਹੋ ਜਾਂਦੀ ਹੈ। ਦੂਜੇ ਨੂੰ ਪੁੱਛਿਆ ਭਾਈ ਤੁਸੀਂ ਦੱਸੋ, ਕਹਿੰਦੇ ਜੀ ਜਿਹੜੀ ਅਰਦਾਸ ਕਰਦੇ ਹਾਂ ਹੋਵੇ ਜਾਇਜ਼, ਅਗਲੇ ਦਿਨ ਪੂਰੀ ਹੋ ਜਾਂਦੀ। ਤੇ ਸੰਤ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮਹਾਂਪੁਰਸ਼, ਜਿਹੜੀ ਟਕਸਾਲ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਜੀ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੇ ਚਲਾਈ ਗੁਰੂ ਗੋਬਿੰਦ ਸਿੰਘ ਜੀ ਨੇ। ਤੁਸੀਂ ਵੀ ਦੱਸੋ ਜੀ। ਸੰਤ ਗੁਰਬਚਨ ਸਿੰਘ ਜੀ ਕਹਿੰਦੇ ਸਾਡੀ ਟਕਸਾਲ ਦੇ ਮੁਖੀ ਇੰਨੇ ਦਿਆਲੂ ਨੇ, ਸੱਤ ਦਿਨ ਵੀ ਨਹੀਂ ਲਾਉਂਦੇ, ਇੱਕ ਦਿਨ ਵੀ ਨਹੀਂ ਲਾਉਂਦੇ, ਚੰਗੇ ਸਾਰੇ। ਕਹਿੰਦੇ ਜਿਹੜੀ ਚੀਜ਼ ਸਾਨੂੰ ਸੱਤ ਦਿਨ ਬਾਅਦ ਚਾਹੀਦੀ ਹੁੰਦੀ ਏ, ਸੱਤ ਦਿਨ ਪਹਿਲਾਂ ਹੀ, ਹਫਤਾ ਪਹਿਲਾਂ ਹੀ ਉਹਦੇ ਪ੍ਰਬੰਧ ਬਾਬਾ ਦੀਪ ਸਿੰਘ ਆਪੇ ਹੀ ਕਰਦੇ ਨੇ।
ਸਤਿ ਸ੍ਰੀ ਅਕਾਲ।
ਹੁਣ ਇਹਨੂੰ ਮੈਂ ਕਿਵੇਂ ਡਿਟੇਲ 'ਚ ਸਮਝਾਵਾਂ, ਇਹ ਵਿਰਲਾ ਹੀ ਸਮਝ ਪਾਏ। ਮੰਨ ਲਓ ਹਫ਼ਤੇ ਕੁ ਬਾਅਦ ਬੱਤੀਆਂ ਦੇ ਕੱਟ ਲੱਗਣੇ ਆ, ਹੁਣ ਕੱਟ ਲੱਗਦੇ ਉਦੋਂ ਬੜੇ ਲੱਗਦੇ। ਮੈਂ ਇੱਕ ਮਿਸਾਲ ਜੀ ਦੇ ਰਿਹਾ ਦੇਸੀ ਜੀ, ਗੱਲ ਪਕੜ ਚ ਆ ਜਾਏ। ਹਫ਼ਤੇ ਬਾਅਦ ਮੰਨ ਲਓ ਬੱਤੀਆਂ ਦੇ ਕੱਟ ਲੱਗਣੇ ਆ ਤੇ ਮਹਾਂਪੁਰਸ਼ ਬੈਠੇ ਦਮਦਮੀ ਟਕਸਾਲ ਵਾਲੇ, ਕੋਈ ਪ੍ਰੇਮੀ ਆ ਜਾਏਗਾ, ਮਹਾਂਪੁਰਸ਼ੋ ਮੈਂ ਬੈਟਰੀਆਂ ਦਾ ਕੰਮ ਕੀਤਾ, ਆਹ ਵੱਡਾ ਬੈਟਰ ਹੈ, ਇਹਦੇ ਤੇ ਬਾਰਾਂ ਪੱਖੇ ਵੀ ਚੱਲ ਜਾਣਗੇ, ਬਾਰਾਂ ਬਲਬ ਵੀ ਚੱਲ ਜਾਣਗੇ। ਤੇ ਮੈਂ ਡੇਰੇ ਭੇਟਾ ਕਰਨ ਵਾਸਤੇ ਲਿਆਇਆ, ਭਾਈ ਲਿਆਇਆ ਤੇ ਫਿੱਟ ਵੀ ਕਰ ਦੇ, ਉਹ ਫਿੱਟ ਵੀ ਹੋ ਗਿਆ। ਹੁਣ ਹਫ਼ਤੇ ਬਾਅਦ ਕੱਟ ਲੱਗਣੇ ਸ਼ੁਰੂ ਹੋ ਗਏ। ਹੁਣ ਵਿਦਿਆਰਥੀਆਂ ਨੂੰ ਪੱਖਾ ਵੀ ਚਾਹੀਦਾ, ਕੋਈ ਸੰਥਿਆ ਪੜ੍ਹਦੇ ਸੀ, ਲਾਈਟ ਵੀ ਚਾਹੀਦੀ ਹੈ। ਉਹ ਜਦੋਂ ਲਾਈਟ ਦੇ ਕੱਟ ਸ਼ੁਰੂ ਹੋ ਗਏ, ਉਹ ਜਿਹੜਾ ਲੱਗਾ ਸੀ ਉਹ ਫਾਇਦਾ ਦੇਣ ਲੱਗ ਪਿਆ। ਵੱਡਾ ਬੈਟਰਾ ਸੀ, ਸੱਤ ਅੱਠ ਘੰਟੇ ਦਸ ਬਾਰਾਂ ਪੱਖੇ, ਦਸ ਬਾਰਾਂ ਬਲਬ ਚੱਲ ਸਕਦੇ ਸੀ। ਉਹ ਜਦੋਂ ਬੱਤੀ ਗਈ ਤੇ ਵੀ ਕੋਈ ਮੁਸ਼ਕਲ ਨਹੀਂ, ਕੋਈ ਪਰੇਸ਼ਾਨੀ ਨਹੀਂ। ਉਹਨੂੰ ਉਹ ਮਹਾਂਪੁਰਸ਼ ਕੀ ਕਹਿਣਗੇ ਕਿ ਜਿਹੜਾ ਸੱਤ ਦਿਨ ਬਾਅਦ ਮਸਲਾ ਬਣਨਾ ਸੀ, ਬਾਬਾ ਜੀ ਨੇ ਸੱਤ ਦਿਨ ਪਹਿਲੇ ਹੀ ਪ੍ਰੇਮੀ ਭੇਜ ਕੇ ਉਹਦੇ ਪ੍ਰਬੰਧ ਕਰਾ ਦਿੱਤੇ ਕਿ ਜੈਕਾਰਾ ਦਿਓ ਪਿਆਰ ਦੇ ਨਾਲ। ਇਹ ਮੈਂ ਸੌਖਾ ਜਿਹਾ ਸਮਝਾਇਆ ਤੁਹਾਨੂੰ।
ਸਤਿ ਸ੍ਰੀ ਅਕਾਲ।
ਉਹ ਕਹਿੰਦੇ ਵੀ ਉਹ ਇੰਨੇ ਯਾਹਰਾ ਨੇ, ਸੱਤ ਦਿਨ ਬਾਅਦ ਸਾਨੂੰ ਕੋਈ ਚੀਜ਼ ਲੋੜ ਏ, ਉਹਦੇ ਪ੍ਰਬੰਧ। ਇਹ ਮੈਂ ਸਿਰਫ ਇਸ਼ਾਰਾ ਜਿਹਾ ਦਿੱਤਾ ਤੁਹਾਨੂੰ।
ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।